ਹਾਂਜੀ, ਸਵਾਗਤ ਹੈ ਜੀ Deep dairy farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀ ਨਵੀਂ ਵੀਡੀਓ ਤੁਸੀਂ ਦੇਖ ਸਕੋ ਜੀ। ਜੇ ਕਿਸੇ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਨੂੰ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ ਜੀ। ਮੇਰਾ ਸੰਪਰਕ ਨੰਬਰ 81949 98735, 81949 98735। ਨਾਮ ਮੇਰਾ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਜੇ ਤੁਸੀਂ ਆਹ ਨੀਲੀ ਰਾਵੀ ਨਸਲ 'ਚ ਮਾਲੀ ਦੇਖ ਰਹੇ ਆ, ਇਹ ਬਾਈ ਦਾ ਸੇਲ ਆ, ਵਿਕਾਊ ਆ। ਬਾਕੀ ਦੀ ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆ ਜਾਓ ਬਾਈ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਆਪਣਾ ਦੱਸ ਦਿਓ ਜੀ।
ਬਲਵੀਰ ਸਿੰਘ ਜੀ, ਕੋਠਾ ਗੁਰੂ ਪਿੰਡ ਹੈ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਠਿੰਡਾ ਜੀ।
ਤਹਿਸੀਲ?
ਰਾਮਪੁਰਾ ਫੂਲ ਜੀ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 99156 ਜੀ।
ਹਾਂਜੀ।
69054 ਜੀ।
ਠੀਕ ਹੈ ਜੀ। ਇਹ ਜਿਹੜਾ ਮਾਲੀ ਦੇਖ ਰਹੇ ਆਪਣੇ ਘਰ ਦੇ ਹੀ ਜੀ ਇਹ?
ਹਾਂਜੀ, ਹਾਂਜੀ।
ਕਿੰਨੀ ਉਮਰ ਹੈ ਜੀ ਇਹਦੀ?
ਇਹ ਜੀ 1.5 ਸਾਲ ਦਾ ਜੀ।
1.5 ਸਾਲ ਦਾ ਜੀ।
ਹਾਂਜੀ।
ਠੀਕ ਹੈ ਜੀ, ਮਾੜਾ ਲਿਆਓ ਖੋਲ ਕੇ। ਤੁਸੀਂ ਦੇਖ ਸਕਦੇ ਹੋ ਜੀ, 1.5 ਸਾਲ ਦੀ ਉਮਰ ਆ। ਅੰਕਲ ਜੀ ਦੇ ਦੱਸਣ ਮੁਤਾਬਕ ਘਰ ਦਾ ਹੀ ਮਾਲੀ ਆ। ਨੀਲੀ ਰਾਵੀ ਨਸਲ 'ਚ, ਨੀਲੀ ਰਾਵੀ ਨਸਲ ਦਾ ਮਾਲੀ, ਉਮਰ 1.5 ਸਾਲ। ਲੈ ਚੱਲੋ ਜੀ ਬਾਹਰ ਨੂੰ ਮਾੜਾ ਜਿਹਾ। ਸਿੰਗ ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ। ਅਜੇ ਬੱਚਾ ਹੀ ਹੈ, ਨਿੱਕੀ ਉਮਰ ਦਾ। ਲੈ ਚਲੋ ਜੀ, ਲੈ ਚਲੋ। ਆਉਂਦੇ ਸਾਲ ਤੱਕ ਪੂਰਾ ਐਂ ਚੰਗਾ ਸਾਹਣ ਤਿਆਰ ਹੋ ਜਾਣਾ। ਦੋ ਤੇ ਰੋਕਿਓ ਜੀ, ਫੜ ਲਓ ਜੀ। ਆਹ ਤੁਸੀਂ ਚੈੱਕ ਕਰ ਸਕਦੇ ਆ, ਪਿਓਰ ਨੀਲੀ ਰਾਵੀ ਦਾ, ਸਾਰੀਆਂ ਨਿਸ਼ਾਨੀਆਂ ਕਵਰ ਕਰਦਾ ਹੋਇਆ। ਨੀਲੀ ਰਾਵੀ, 15 ਮਹੀਨੇ, 1.5 ਸਾਲ ਦੀ ਉਮਰ ਆ ਅੰਕਲ ਜੀ ਦੇ ਦੱਸਣ ਮੁਤਾਬਕ। ਲੈ ਚਲੋ ਜੀ। ਸੋਹਣਾ ਮਾਲੀ ਆ, ਨਿਸ਼ਾਨੀਆਂ ਸਾਰੀਆਂ ਕਵਰ ਕਰਦਾ ਹੋਇਆ। ਅੰਕਲ ਜੀ, ਇਹਦੀ ਮਾਂ ਦਾ ਦੁੱਧ ਕਿੰਨਾ ਸੀ ਜੀ?
13-14 ਕਿਲੋ ਦੁੱਧ ਸੀ।
ਠੀਕ ਹੈ ਜੀ। ਅੰਕਲ ਜੀ ਦੇ ਦੱਸਣ ਮੁਤਾਬਕ, ਬੰਨ੍ਹ ਦਿਓ ਜੀ, ਇਹਦੀ ਮਾਂ ਦਾ ਦੁੱਧ 13-14 ਕਿਲੋ ਸੀ। ਬਾਕੀ ਮਾਂ ਇਹਦੀ ਵੇਚਤੀ, ਦੱਸ ਰਹੇ ਸੀ ਪਹਿਲਾਂ ਅੰਕਲ ਜੀ ਵੀਡੀਓ ਬਣਾਉਣ ਤੋਂ ਪਹਿਲਾਂ। ਤੇ ਕੀ ਮੁੱਲ ਕਰਦੇ ਜੀ ਆਪਣਾ?
ਇਹਦਾ ਜੀ ਕਰਦੇ ਤਾਂ ਹੈਗਾ ਜੀ 30,000।
ਹਾਂਜੀ।
ਬਸ ਮਾਣ ਤਾਣ ਕਰ ਦਿਆਂਗੇ ਜੀ।
ਠੀਕ ਹੈ ਜੀ, ਬਿਲਕੁਲ ਜਾਇਜ਼ ਮੁੱਲ 30,000 ਰੁਪਿਆ, ਜਿਹਦੇ ਵਿੱਚੋਂ ਅੰਕਲ ਜੀ ਕਹਿੰਦੇ ਆਏ ਗਏ ਭਰਾਵਾਂ ਦਾ ਮਾਣ ਤਾਣ ਜ਼ਰੂਰ ਕੀਤਾ ਜਾਵੇਗਾ। ਅਗਲਾ ਬੇਫਿਕਰ ਹੋ ਕੇ ਆ ਜੇ, ਖੁੱਲ੍ਹਾ ਮਾਣ ਤਾਣ ਕੀਤਾ ਜਾਊਗਾ 30,000 ਦੇ ਵਿੱਚੋਂ।
ਜਲਾਲ ਵਾਲੀ ਸੜਕ ਤੇ ਜੀ।
ਠੀਕ ਹੈ ਜੀ, ਠੀਕ ਆ।
ਜਲਾਲ ਵਾਲੀ ਸੜਕ ਤੇ ਆਪਣਾ ਫਾਰਮ ਹੈ ਜੀ।
ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਜੀ, ਖੇਤਾਂ 'ਚ ਫਾਰਮ ਆ। ਕੋਠੇ ਗੁਰੂ ਤੋਂ ਜਿਹੜੀ ਜਲਾਲ ਨੂੰ ਸੜਕ ਜਾਂਦੀ ਆ, ਉਹ ਸੜਕ ਤੇ ਫਾਰਮ ਆ ਜਾਂਦਾ ਅੰਕਲ ਜੀ ਦਾ। ਇੱਕ ਵਾਰੀ ਨੰਬਰ ਹੋਰ ਦੱਸ ਦਿਓ ਜੀ ਆਪਣਾ।
99156 ਜੀ, 69054 ਜੀ।
ਠੀਕ ਹੈ ਜੀ, ਇਸ ਨੰਬਰ ਤੇ ਤੁਸੀਂ ਫੋਨ ਕਰਕੇ ਅੰਕਲ ਜੀ ਦੇ ਫਾਰਮ 'ਚ ਆ ਕੇ ਇਸ ਮਾਲੀ ਨੂੰ ਦੇਖ ਪਰਖ ਕਰਕੇ ਲਿਜਾ ਸਕਦੇ ਆ ਜੀ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ ਜੀ।